ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਸਾਡੇ ਚੈਨਲ positive totke ਉੱਪਰ। 29 ਮਾਰਚ 2025 ਨੂੰ ਕੁੰਭ ਰਾਸ਼ੀ ਵਾਲਿਆਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਬਦਲ ਸਕਦੀ ਹੈ। ਇਹ ਕੋਈ ਆਮ ਦਿਨ ਨਹੀਂ ਹੋਵੇਗਾ। ਇਹ ਦਿਨ ਕੁੰਭ ਰਾਸ਼ੀ ਦੀ ਕਿਸਮਤ ਦਾ ਫੈਸਲਾ ਹੋਵੇਗਾ, ਕਿਉਂਕਿ ਇਸ ਦਿਨ ਲੱਗੇਗਾ ਸੂਰਜ ਗ੍ਰਹਿਣ ਤੇ ਇਸ ਦਾ ਸਿੱਧਾ ਅਸਰ ਕੁੰਭ ਰਾਸ਼ੀ ਦੀ ਆਰਥਿਕ ਹਾਲਤ, ਕਾਰੋਬਾਰ, ਨੌਕਰੀ, ਪਰਿਵਾਰਕ ਜੀਵਨ ਤੇ ਮਨ ਦੀ ਸ਼ਾਂਤੀ ਤੇ ਪਵੇਗਾ। ਕੁਝ ਲੋਕਾਂ ਲਈ ਇਹ ਸੂਰਜ ਗ੍ਰਹਿਣ ਨਵੀਂ ਸ਼ੁਰੂਆਤ ਲਿਆਵੇਗਾ, ਤਾਂ ਕੁਝ ਲੋਕਾਂ ਲਈ ਇਹ ਬਹੁਤ ਵੱਡੀ ਚੇਤਾਵਨੀ ਹੋ ਸਕਦੀ ਹੈ। ਇਸ ਲਈ ਇਹ ਵੀਡੀਓ ਆਖਰ ਤੱਕ ਜ਼ਰੂਰ ਦੇਖੋ, ਕਿਉਂਕਿ ਅਸੀਂ ਗੱਲ ਕਰਾਂਗੇ ਕਿ ਇਸ ਗ੍ਰਹਿਣ ਦਾ ਕੁੰਭ ਰਾਸ਼ੀ ਉੱਪਰ ਕੀ ਅਸਰ ਹੋਵੇਗਾ, ਤੁਹਾਨੂੰ ਕੀ ਕਰਨਾ ਚਾਹੀਦਾ ਹੈ ਤੇ ਆਉਣ ਵਾਲੇ 6 ਮਹੀਨੇ ਵਿੱਚ ਤੁਹਾਡੀ ਜ਼ਿੰਦਗੀ ਵਿੱਚ ਕੀ ਬਦਲਾਵ ਆ ਸਕਦਾ ਹੈ। ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਵੀ ਇਸ ਵੀਡੀਓ ਉੱਪਰ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ ਤੇ ਕਮੈਂਟ ਬਾਕਸ ਵਿੱਚ ਜੈ ਸ਼ਨੀਦੇਵ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ, ਤਾਂ ਜੋ ਸ਼ਨੀਦੇਵ ਤੁਹਾਡਾ ਘਰ ਖੁਸ਼ੀਆਂ ਨਾਲ ਭਰ ਦੇਣ। ਦੋਸਤੋ, ਸੂਰਜ ਗ੍ਰਹਿਣ ਉਸ ਸਮੇਂ ਲੱਗਦਾ ਹੈ ਜਦੋਂ ਚੰਦਰਮਾ ਸੂਰਜ ਤੇ ਧਰਤੀ ਦੇ ਵਿੱਚ ਆ ਜਾਂਦਾ ਹੈ ਤੇ ਸੂਰਜ ਦੀ ਰੋਸ਼ਨੀ ਧਰਤੀ ਤੱਕ ਨਹੀਂ ਪਹੁੰਚਦੀ। ਵਿਗਿਆਨਕ ਤੌਰ ਤੇ ਇਹ ਵੱਡੀ ਘਟਨਾ ਹੁੰਦੀ ਹੈ, ਜੋ ਜੋਤਿਸ਼ ਸ਼ਾਸਤਰਾਂ ਅਨੁਸਾਰ ਇਸ ਦਾ ਵੱਡਾ ਅਸਰ ਹੁੰਦਾ ਹੈ। 29 ਮਾਰਚ ਦਾ ਸੂਰਜ ਗ੍ਰਹਿਣ ਮੀਨ ਰਾਸ਼ੀ ਤੇ ਕੁੰਭ ਰਾਸ਼ੀ ਵਾਲਿਆਂ ਦੀ ਆਰਥਿਕ ਸਥਿਤੀ, ਤੁਹਾਡੇ ਘਰ ਪਰਿਵਾਰ ਤੇ ਤੁਹਾਡੇ ਫੈਸਲਿਆਂ ਉੱਪਰ ਅਸਰ ਪਾਵੇਗਾ। ਇਸ ਸਮੇਂ ਕੁੰਭ ਰਾਸ਼ੀ ਉੱਤੇ ਸ਼ਨੀ ਦੀ ਸਾਢੇ ਸਾਤੀ ਦਾ ਤੀਜਾ ਤੇ ਆਖਰੀ ਚਰਨ ਚੱਲ ਰਿਹਾ ਹੈ। ਇਸ ਦਾ ਅਰਥ ਇਹ ਹੈ ਕਿ ਸ਼ਨੀ ਦੇਵ ਅਜੇ ਵੀ ਕੁੰਭ ਰਾਸ਼ੀ ਦੀ ਪ੍ਰੀਖਿਆ ਲੈ ਰਹੇ ਹਨ। ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਤੁਹਾਡੇ ਕੰਮ ਵਿੱਚ ਰੁਕਾਵਟਾਂ ਆ ਰਹੀਆਂ ਹਨ, ਪੈਸੇ ਨੂੰ ਲੈ ਕੇ ਚਿੰਤਾ ਹੈ ਤੇ ਮਨ ਵਿੱਚ ਬਹੁਤ ਬੇਚੈਨੀ ਹੈ। ਕਈ ਵਾਰ ਤੁਹਾਨੂੰ ਲੱਗਦਾ ਹੋਵੇਗਾ ਕਿ ਸਭ ਕੁਝ ਹੱਥੋਂ ਨਿਕਲ ਰਿਹਾ ਹੈ, ਤਾਂ ਹੁਣ ਇਸ ਸਮੇਂ ਸੂਰਜ ਗ੍ਰਹਿਣ ਆ ਰਿਹਾ ਹੈ। ਇਸ ਦਾ ਮਤਲਬ ਹੈ ਕਿ ਕੁੰਭ ਰਾਸ਼ੀ ਲਈ ਵੱਡਾ ਬਦਲਾਵ ਬਹੁਤ ਨੇੜੇ ਹੈ। ਇਹ ਗ੍ਰਹਿਣ ਤੁਹਾਨੂੰ ਇੱਕ ਪਾਸੇ ਨਵੇਂ ਮੌਕੇ ਦੇਵੇਗਾ ਤੇ ਦੂਜੇ ਪਾਸੇ ਤੁਹਾਨੂੰ ਸਾਵਧਾਨ ਕਰੇਗਾ। ਹੁਣ ਇਹ ਤੁਹਾਡੇ ਉੱਤੇ ਹੈ ਕਿ ਤੁਸੀਂ ਇਸ ਨੂੰ ਆਪਣਾ ਮੌਕਾ ਬਣਾਉਂਦੇ ਹੋ ਜਾਂ ਮੁਸੀਬਤ।
ਇਹ ਸੂਰਜ ਗ੍ਰਹਿਣ ਦਾ ਅਸਰ ਕੁੰਭ ਰਾਸ਼ੀ ਉੱਤੇ ਇੱਕਦਮ ਨਹੀਂ ਹੋਵੇਗਾ, ਪਰ ਅਗਲੇ 6 ਮਹੀਨੇ ਇਸ ਦਾ ਅਸਰ ਤੁਹਾਡੀ ਜ਼ਿੰਦਗੀ ਵਿੱਚ ਕਈ ਤਬਦੀਲੀਆਂ ਲੈ ਆਵੇਗਾ। ਸਭ ਤੋਂ ਪਹਿਲਾਂ ਗੱਲ ਕਰੀਏ ਪੈਸਿਆਂ ਦੀ, ਤਾਂ ਕੁੰਭ ਰਾਸ਼ੀ ਦੇ ਅਚਾਨਕ ਖਰਚੇ ਵੱਧ ਸਕਦੇ ਹਨ, ਮਤਲਬ ਕੋਈ ਵੱਡਾ ਖਰਚਾ ਸਾਹਮਣੇ ਆ ਸਕਦਾ ਹੈ ਤੇ ਜੇ ਤੁਸੀਂ ਲਾਪਰਵਾਹੀ ਕੀਤੀ ਤਾਂ ਕਰਜ਼ੇ ਵਿੱਚ ਡੁੱਬ ਸਕਦੇ ਹੋ। ਪਰ ਜੇ ਤੁਸੀਂ ਸਹੀ ਦਿਸ਼ਾ ਵਿੱਚ ਮਿਹਨਤ ਕਰਦੇ ਹੋ ਤਾਂ ਨਵੇਂ ਆਮਦਨ ਦੇ ਪੈਸੇ ਆ ਸਕਦੇ ਹਨ। ਨੌਕਰੀ ਕਰਦੇ ਲੋਕਾਂ ਲਈ ਨਵੀਂ ਨੌਕਰੀ ਦਾ ਮੌਕਾ ਆ ਸਕਦਾ ਹੈ। ਵਪਾਰੀਆਂ ਲਈ ਨਵਾਂ ਕੰਮ ਸ਼ੁਰੂ ਕਰਨ ਦਾ ਸਮਾਂ ਹੈ, ਪਰ ਜੋਖਮ ਨੂੰ ਸਮਝ ਕੇ ਚੱਲਣਾ ਬਹੁਤ ਜ਼ਰੂਰੀ ਹੈ। ਕੁੰਭ ਰਾਸ਼ੀ ਦੇ ਰਿਸ਼ਤਿਆਂ ਦੀ ਗੱਲ ਕਰੀਏ ਤਾਂ ਗ੍ਰਹਿਣ ਦਾ ਅਸਰ ਤੁਹਾਡੇ ਪਰਿਵਾਰਕ ਜੀਵਨ ਤੇ ਵੀ ਪਵੇਗਾ। ਘਰ ਵਿੱਚ ਕੋਈ ਬਹਿਸ ਜਾਂ ਗਲਤਫਹਿਮੀ ਹੋ ਸਕਦੀ ਹੈ, ਖਾਸ ਕਰਕੇ ਪੈਸਿਆਂ ਨੂੰ ਲੈ ਕੇ। ਇਸ ਸਮੇਂ ਤੁਹਾਨੂੰ ਸ਼ਾਂਤੀ ਬਣਾਈ ਰੱਖਣੀ ਚਾਹੀਦੀ ਹੈ ਤੇ ਕੋਈ ਵੀ ਗੱਲ ਨੂੰ ਸੰਭਲ ਕੇ ਕਹਿਣਾ ਚਾਹੀਦਾ ਹੈ। ਸਿਹਤ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਨੂੰ ਮਾਨਸਿਕ ਪਰੇਸ਼ਾਨੀ, ਨੀਂਦ ਦੀ ਘਾਟ, ਅੱਖਾਂ ਜਾਂ ਪੇਟ ਦੀ ਸਮੱਸਿਆ ਹੋ ਸਕਦੀ ਹੈ। ਗ੍ਰਹਿਣ ਦਾ ਸਭ ਤੋਂ ਵੱਡਾ ਅਸਰ ਇਨਸਾਨ ਦੇ ਮਨ ਤੇ ਪੈਂਦਾ ਹੈ, ਇਸ ਲਈ ਆਪਣੇ ਮਨ ਨੂੰ ਮਜ਼ਬੂਤ ਰੱਖਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਮਿਹਨਤੀ ਹੋ ਤਾਂ ਸਹੀ ਦਿਸ਼ਾ ਵਿੱਚ ਕੰਮ ਕਰ ਰਹੇ ਹੋ ਤਾਂ ਇਹ ਗ੍ਰਹਿਣ ਕੁੰਭ ਰਾਸ਼ੀ ਲਈ ਵਰਦਾਨ ਸਾਬਤ ਹੋ ਸਕਦਾ ਹੈ। ਖਾਸ ਕਰਕੇ ਜੋ ਲੋਕ ਨੌਕਰੀ ਵਿੱਚ ਤਬਦੀਲੀ ਚਾਹੁੰਦੇ ਹਨ, ਉਹਨਾਂ ਲਈ ਨੌਕਰੀ ਬਦਲਣ ਦੇ ਨਵੇਂ ਮੌਕੇ ਮਿਲ ਸਕਦੇ ਹਨ। ਜੋ ਲੋਕ ਵਿਦੇਸ਼ ਜਾਣ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਵੀ ਇਹ ਸਮਾਂ ਬਹੁਤ ਫਾਇਦੇਮੰਦ ਹੋ ਸਕਦਾ ਹੈ। ਪਰ ਸ਼ਰਤ ਇੱਕੋ ਹੈ, ਮਿਹਨਤ, ਸਬਰ ਤੇ ਸਹੀ ਫੈਸਲੇ। ਜੇ ਤੁਸੀਂ ਉਤਾਵਲੇਪਨ ਵਿੱਚ ਕੋਈ ਵੀ ਗਲਤੀ ਕਰਦੇ ਹੋ ਤਾਂ ਗ੍ਰਹਿਣ ਦਾ ਨਕਾਰਾਤਮਕ ਅਸਰ ਵੀ ਹੋ ਸਕਦਾ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਆਂ ਨੂੰ ਗ੍ਰਹਿਣ ਦੇ ਸਮੇਂ ਜਾਂ ਇਸ ਦੇ ਬਾਅਦ ਕੁਝ ਗਲਤੀਆਂ ਕਦੇ ਨਹੀਂ ਕਰਨੀਆਂ ਚਾਹੀਦੀਆਂ। ਪਹਿਲੀ ਗਲਤੀ, ਕੁੰਭ ਰਾਸ਼ੀ ਵਾਲਿਆਂ ਨੂੰ ਗੁੱਸੇ ਵਿੱਚ ਕੋਈ ਵੀ ਫੈਸਲਾ ਨਹੀਂ ਕਰਨਾ ਚਾਹੀਦਾ। ਨੰਬਰ 2, ਕਿਸੇ ਨੂੰ ਬਿਨਾਂ ਸੋਚੇ ਪੈਸੇ ਉਧਾਰ ਨਾ ਦਿਓ। ਨੰਬਰ 3, ਕਿਸੇ ਵੀ ਨਵੇਂ ਕੰਮ ਦੀ ਸ਼ੁਰੂਆਤ ਗ੍ਰਹਿਣ ਦੇ ਸਮੇਂ ਨਾ ਕਰੋ। ਇਹ ਸਮਾਂ ਖੁਦ ਨੂੰ ਸ਼ਾਂਤ ਰੱਖਣ ਦਾ ਹੈ, ਪੁਰਾਣੇ ਕੰਮ ਪੂਰੇ ਕਰਨ ਦਾ ਹੈ ਤੇ ਆਪਣੇ ਵੱਡੇ ਫੈਸਲੇ ਸੋਚ ਸਮਝ ਕੇ ਲੈਣ ਦਾ ਹੈ। ਯਾਦ ਰੱਖੋ, ਇਹ ਸਮਾਂ ਸਬਰ ਦਾ ਹੈ। ਦੋਸਤੋ, ਹਰ ਹਨੇਰਾ ਡਰਾਉਣਾ ਨਹੀਂ ਹੁੰਦਾ। ਕਈ ਵਾਰ ਹਨੇਰੇ ਤੋਂ ਬਾਅਦ ਹੀ ਰੋਸ਼ਨ ਸਵੇਰ ਆਉਂਦੀ ਹੈ।
ਇਹ ਸੂਰਜ ਗ੍ਰਹਿਣ ਤੁਹਾਡੀ ਤਰੱਕੀ ਕਰੇਗਾ, ਪਰ ਇਹ ਮੌਕਾ ਹੈ ਆਪਣੇ ਆਪ ਨੂੰ ਸਾਬਤ ਕਰਨ ਦਾ। ਕੁੰਭ ਰਾਸ਼ੀ ਵਾਲਿਓ, ਇਹ ਸਮਾਂ ਹੈ ਜਾਗਣ ਦਾ। ਇਹ 6 ਮਹੀਨੇ ਵਿੱਚ ਤੁਸੀਂ ਆਪਣੇ ਆਪ ਨੂੰ ਬਦਲ ਸਕਦੇ ਹੋ, ਆਪਣੀ ਤਕਦੀਰ ਨੂੰ ਨਵਾਂ ਮੋੜ ਦੇ ਸਕਦੇ ਹੋ। ਸਿਰਫ ਹੌਸਲਾ ਰੱਖੋ, ਸਹੀ ਫੈਸਲੇ ਲਵੋ ਤੇ ਸੱਚਾਈ ਨਾਲ ਅੱਗੇ ਵਧੋ। ਇਸ ਤਰ੍ਹਾਂ ਦੀ ਹੋਰ ਵੀਡੀਓ ਲਈ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਰ ਲਵੋ। ਧੰਨਵਾਦ।